ਸਤਿ ਸ੍ਰੀ ਅਕਾਲ ਜੀ, ਮੈਂ ਜਸਵੀਰ ਕੌਰ, ਮੇਰੇ ਚੈਨਲ toor boutique Tungan ਦਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਹੈ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਅੱਜ ਫਿਰ ਆਪਾਂ ਤੁਹਾਡੀ ਬਹੁਤ ਸੋਹਣੇ ਲੈ ਕੇ Tista brand ਦੇ ਸੂਟ। ਤੇ ਤੁਹਾਨੂੰ ਇਹਨਾਂ ਸੂਟਾਂ ਵਿੱਚ ਕੋਈ ਵੀ ਸੂਟ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਆਰਡਰ ਕਰ ਸਕਦੇ ਹੋਗੇ। ਨੀਚੇ ਆਪਣਾ ਸਕਰੀਨ ਦਾ ਨੰਬਰ ਚੱਲ ਰਿਹਾ ਨੌਂ ਨੌਂ ਇੱਕ ਚਾਰ ਸੱਤ ਤਿੰਨ ਇੱਕ ਛੇ ਪੰਜ ਅੱਠ। ਤੁਸੀਂ WhatsApp 'ਤੇ ਮੈਸੇਜ ਕਰਕੇ ਸੂਟ ਕਨਫਰਮ ਕਰਕੇ ਆਪਣੀ ਪੇਮੈਂਟ ਕਰਕੇ ਸੂਟ ਮੰਗਵਾ ਸਕਦੇ ਹੋਗੇ। ਤੇ ਤੁਹਾਨੂੰ ਜਿਹੜੇ ਸ਼ਿਪਿੰਗ ਦੇ ਐਕਸਟਰਾ ਚਾਰਜਸ ਦੇਣੇ ਪੈਣਗੇ ਨਾ, ਜਿਹੜੇ ਸੂਟ ਹੋਣਗੇ, ਦੋ ਹੋਣਗੇ, ਵਜਨ ਦੇ ਹਿਸਾਬ ਨਾਲ ਤੁਹਾਨੂੰ ਉਹ ਜਿਹੜੀ ਸ਼ਿਪਿੰਗ ਤੁਹਾਨੂੰ ਦੇਣੀ ਪਊਗੀ। ਤੇ ਜਿਵੇਂ ਪੰਜਾਬ, ਹਰਿਆਣਾ, ਰਾਜਸਥਾਨ ਤੇ ਉਹਦੇ ਅਕੋਰਡਿੰਗ ਤੁਹਾਨੂੰ ਸ਼ਿਪਿੰਗ ਦੇਣੀ ਪਊਗੀ। ਤੇ ਜਿਵੇਂ ਹਰਿਆਣਾ ਦੇ ਕਸਟਮਰ ਨੇਗੇ ਆਪਣੇ, ਤੇ ਸੱਤਰ ਰੁਪਏ ਉਹਨਾਂ ਨੂੰ ਪੈ ਜਾਂਦੇ ਇੱਕ ਸੂਟ ਦੀ, ਜਿਵੇਂ ਕਾਟਨ ਦੇ ਸੂਟ ਨੇਗੇ, ਸੱਠ ਸੱਤਰ ਰੁਪਏ ਇੱਕ ਸੂਟ ਦੇ ਪੈ ਜਾਂਦੇ ਨੇਗੇ, ਤੇ ਕਿਸੇ ਸੌ ਪੈ ਜਾਂਦਾ ਨਾ, ਐਵੇਂ ਦੇ ਆਪਾਂ ਨੂੰ ਜਿਹੜੀ ਸ਼ਿਪਿੰਗ ਚਾਰਜ ਪੈ ਜਾਂਦੇ ਨੇਗੇ। ਤੇ ਤੁਸੀਂ ਸਾਡੇ ਕੋਲ ਮਸ਼ੀਨ ਵਰਕ, ਆਰੀ ਵਰਕ, ਹੈਂਡ ਵਰਕ ਕਿਸੇ ਵੀ ਤਰ੍ਹਾਂ ਸਾਡੇ ਕੋਲ ਵਰਕ ਕਰਵਾ ਸਕਦੇ ਹੋਗੇ। ਪਲੇਨ ਫੈਬਰਿਕ ਹੈ, ਤੁਸੀਂ ਕਿਸੇ ਵੀ ਤਰ੍ਹਾਂ ਸਾਡੇ ਕੋਲ ਲੈ ਸਕਦੇ ਹੋਗੇ, ਤੁਸੀਂ ਪਿਕਸ ਮੰਗਾ ਸਕਦੇ ਹੋਗੇ। ਤੇ ਆਪਾਂ ਜ਼ਿਆਦਾ ਸਟਾਕ ਤਾਂ ਨਹੀਂ ਪਲੇਨ ਰੱਖਦੇ ਹੈਗੇ, ਤੇ ਆਪਾਂ ਪਿਕਸ WhatsApp ਦੇ ਉੱਪਰ ਡੇਲੀ ਪਾਉਣੇ ਹੈਗੇ। ਪਲੇਨ ਫੈਬਰਿਕ ਦੇ ਵੀ ਤੁਸੀਂ ਸਿਲੈਕਟ ਕਰਕੇ ਉਹਨਾਂ ਦੇ ਸੂਟ ਆਪਣਾ ਵਰਕ ਕਰਵਾ ਸਕਦੇ ਹੋ। ਕੋਈ ਵੀ ਤੁਹਾਡਾ ਆਪਣਾ ਡਿਜ਼ਾਈਨ ਹੋਊਗਾ ਤੇ ਤੁਸੀਂ ਆਪਣੇ ਕੋਲੋਂ ਵਰਕ ਕਰਵਾ ਸਕਦੇ ਹੋ। ਲਓ ਤੁਹਾਨੂੰ ਸੂਟ ਦਿਖਾਉਣਾ ਸ਼ੁਰੂ ਕਰਦੇ ਹੈਗੇ ਅੱਜ ਵਾਲੇ। ਫਸਟ ਸੂਟ ਆਪਣਾ ਦੁਬਾਰਾ ਫਿਰ ਰਿਪੀਟ ਆਏਗਾ, ਤੇ ਕਿਸੇ ਬਾਹਰ ਹੁਣ ਭੈਣ ਦਾ ਆਰਡਰ ਕੈਨੇਡਾ ਤੋਂ, ਤੇ ਉਹਨਾਂ ਨੇ ਮੰਗਵਾਇਆ ਸੂਟ, ਤੇ ਬਹੁਤ ਹੀ ਯਾਰ ਸੋਹਣਾ ਪ੍ਰਿੰਟ ਹੈਗਾ, ਦੇਖੋ ਜੀ, ਚੈੱਕ ਕਰ ਸਕਦੇ ਹੋਗੇ। ਤੇ ਦੁਬਾਰਾ ਰਿਪੀਟ ਆਪਣੇ ਮੰਗਾਇਆ ਸੂਟ ਇਹ, ਥੋੜ੍ਹਾ ਜਿਹਾ ਮੁਸ਼ਕਲ ਦੇ ਨਾਲ ਮਿਲਿਆ ਪ੍ਰਿੰਟ, ਕਿਉਂਕਿ ਦੁਬਾਰਾ ਫਿਰ ਮਿਲਦਾ ਨਹੀਂ ਹੈਗਾ, ਕਿਉਂਕਿ ਸਟਾਕ ਸਾਡੇ ਕੋਲ ਖਤਮ ਹੈਗਾ। ਤੇ ਦੁਬਾਰਾ ਫਿਰ ਆਪਾਂ ਨੂੰ ਵੇਟ ਕਰਨੀ ਪਏਗੀ ਹਫ਼ਤੇ ਦੀ, ਤੇ ਉਸ ਤੋਂ ਬਾਅਦ ਤੁਹਾਨੂੰ ਸੂਟ ਮਿਲਦਾ ਹੈਗਾ। ਤੇ ਨਾਲ ਇਹ ਵਾਲੀ ਬੋਟਮ ਹੈਗੀ, ਜਿਹਨਾਂ ਆਪਾਂ ਨੇ ਪਹਿਲਾਂ ਆਪਣੀ ਵੀਡੀਓ ਦੇਖੀ ਹੈ Tista brand suit ਵਾਲੀ, ਐਵੇਂ ਨਾਲ ਬੋਟਮ ਦਿੱਤੀ ਹੋਈ। ਬਹੁਤ ਸੋਹਣਾ ਪ੍ਰਿੰਟ ਆ, ਕੱਪੜਾ ਵੀ ਬਹੁਤ ਹੀ ਸੋਹਣਾ ਗਾ, ਅੰਬੀ ਪ੍ਰਿੰਟ ਵਾਲਾ ਹੈਗਾ ਡਿਜ਼ਾਈਨ ਇਹਦਾ। ਨੈਕਸਟ ਪ੍ਰਿੰਟ ਇਹ ਵਾਲਾ ਬਹੁਤ ਹੀ ਸੋਹਣਾ ਲਾਈਟ ਸਰਦਈ ਕਲਰ ਹੈਗਾ, ਤੇ ਕੱਪੜਾ ਬਹੁਤ ਹੀ ਸੌਫਟ ਹੈ, ਬਿਲਕੁਲ ਸੌਫਟ ਕੱਪੜਾ ਹੈਗਾ। ਤੇ ਨਾਲ ਇਹਦੀ ਵਾਲੀ ਬੋਟਮ ਹੈਗੀ, ਬਿਲਕੁਲ ਪਿਓਰ ਬਟਰ ਕਾਟਨ ਹੈਗੀ, ਬਹੁਤ ਸੋਹਣਾ ਕਲਰ ਹੈਗਾ। ਇਹ ਵੀ ਆਪਣੇ ਕੋਲ ਦੋ ਦੋ ਪੀਸ ਹੈਗੇ ਨੇ, ਤੁਸੀਂ ਲੈ ਸਕਦੇ ਹੋਗੇ। ਤੇ ਕਲਰ ਵੀ ਆਪਣੇ ਕੋਲ ਦੋ ਨੇਗੇ, ਦੋ ਦੋ ਪੀਸ ਆਪਣੇ ਕੋਲ ਹੈਗੇ ਨੇ, ਤੁਸੀਂ ਲੈ ਸਕਦੇ ਹੋ। ਦੋ ਸੂਟ ਨੇ ਆਪਣੇ ਇੱਕ ਕਲਰ ਦੇ ਵਿੱਚ। ਬਾਹਰ ਥੋੜ੍ਹਾ ਮੀਂਹ ਜ਼ਿਆਦਾ ਪੈ ਰਿਹਾ, ਥੋੜ੍ਹੀ ਆਵਾਜ਼ ਕਾਫੀ ਆ ਰਹੀ ਹੈ ਵਿੱਚ। ਲਓ ਜੀ, ਆਪਣਾ ਨੈਕਸਟ ਕਲਰ ਇਹ ਵਾਲਾ ਹੈਗਾ, ਪਿੰਕ ਕਲਰ, ਬਹੁਤ ਜ਼ਿਆਦਾ ਸੋਹਣਾ ਹੈਗਾ ਕਲਰ, ਨਾ ਜ਼ਿਆਦਾ ਡਾਰਕ ਨਾ ਲਾਈਟ, ਸਰਦਾਰੀ ਜਿਹਾ ਕਲਰ ਹੈਗਾ। ਇਹ ਵਾਲੀ ਬੋਟਮ ਹੈਗੀ ਪਲੇਨ, ਕੋਈ ਸਾਈਡ ਪ੍ਰਿੰਟ ਨਹੀਂ ਹੈਗਾ, ਬਿਲਕੁਲ ਪਲੇਨ ਬੋਟਮ ਹੈਗੀ ਹੈ।
ਤੇ ਨੈਕਸਟ ਪ੍ਰਿੰਟ ਆਪਣੇ ਕੋਲ ਇਹ ਵਾਲਾ, ਕਾਫੀ ਟ੍ਰੈਂਡ ਦੇ ਵਿੱਚ ਇਹ ਵਾਲਾ ਪ੍ਰਿੰਟ। ਲਓ ਜੀ, ਨੈਕਸਟ ਕਲਰ ਆਪਣੇ ਕੋਲ ਇਹ ਵਾਲਾ ਹੈਗਾ, ਡਾਰਕ ਗ੍ਰੀਨ ਕਲਰ। ਕਈ ਭੈਣਾਂ ਨੂੰ ਡਾਰਕ ਕਲਰ ਪਸੰਦ ਨੇਗੇ। ਇਹ ਵਾਲੀ ਪਲੇਨ ਬਾਟਮ ਹੈਗੀ, ਢਾਈ ਮੀਟਰ ਦੀ ਕੱਟ ਤੁਹਾਨੂੰ ਸ਼ਰਟ ਦੀ, ਢਾਈ ਮੀਟਰ ਦੀ ਕੱਟ ਤੁਹਾਨੂੰ ਬਾਟਮ ਦੀ ਮਿਲੂਗੀ। ਇਹ 'ਚ ਆਪਣੇ ਕੋਲ ਦੋ ਡਬਲ ਸੂਟ ਹੈਗੇ ਨੇ, ਤੁਸੀਂ ਲੈ ਸਕਦੇ ਹੋ। ਇਹਨਾਂ ਨਾਲ ਨਣਦ ਭਰਜਾਈ ਜਾਂ ਕਿਸੇ ਭੈਣਾਂ ਨੇ ਲੈਣੀ ਹੁੰਦੀ, ਸਾਨੂੰ ਇੱਕ ਨਾਲ ਸੂਟ ਚਾਹੀਦੇ ਨੇ, ਆਪਣੇ ਕੋਲ ਡਬਲ ਸੂਟ ਹੈਗੇ, ਤੁਸੀਂ ਲੈ ਸਕਦੇ ਹੋ। ਬਹੁਤ ਸੋਹਣਾ ਪ੍ਰਿੰਟ ਹੈਗਾ ਤੇ ਕਲਰ ਵੀ ਬਹੁਤ ਹੀ ਸੋਹਣਾ ਹੈਗਾ, ਡਾਰਕ ਜਿਹਾ ਕਲਰ ਹੈਗਾ, ਨਿਊ ਪ੍ਰਿੰਟ ਹੈ ਬਿਲਕੁਲ, ਬਹੁਤ ਸੋਹਣਾ ਸਟੱਫ ਹੈਗਾ। ਲਓ ਜੀ, ਤੁਹਾਨੂੰ ਇਹਨਾਂ ਸੂਟਾਂ 'ਚ ਕੋਈ ਵੀ ਪਸੰਦ ਹੋਵੇ, ਤੁਸੀਂ ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਜਿਹੜੀ ਆਪਣੀ ਪਹਿਲਾਂ ਵੀਡੀਓ ਪਾਈ ਸੀਗੀ Tista ਬ੍ਰਾਂਡ ਸੂਟਾਂ ਦੀ, ਕਾਫੀ ਆਪਾਂ ਨੂੰ ਰਿਸਪੌਂਸ ਮਿਲਿਆ ਤੇ ਭੈਣਾਂ ਸੂਟ ਆਰਡਰ ਕੀਤੇ। ਥੋੜ੍ਹੇ ਮਹਿੰਗੇ ਤਾਂ ਹੈਗੇ ਨੇ ਸੂਟ ਇਹ, ਪਰ ਕੱਪੜਾ ਬਹੁਤ ਹੀ, ਕੱਪੜੇ ਦੀ ਕੁਆਲਿਟੀ ਵਧੀਆ ਹੈਗੀ। ਐਵੇਂ ਤੁਸੀਂ ਦੋ ਧੋਆਂ ਵਿੱਚ ਜਿਵੇਂ ਕੱਪੜੇ ਜਿਹੜੀ ਆਮ ਕਾਟਨ ਹੁੰਦੀ ਚਾਰ ਪੰਜ ਸੌ ਵਾਲੀਆਂ ਵੀ, ਉਹ ਜਲਦੀ ਨਹੀਂ ਹੋ ਜਾਂਦਾ, ਕਲਰ ਜਿਹਾ ਫੇਂਟ ਹੋ ਜਾਂਦਾ ਗਾ ਅਤੇ ਚੱਕ ਤੋਂ ਫੋਲਡ ਹੋਣ ਲੱਗ ਜਾਂਦੀ। ਪਰ ਇਹ ਕੱਪੜਾ ਬਹੁਤ ਹੀ ਸੋਹਣਾ ਗਾ, ਕੱਪੜੇ ਦੀ ਕੁਆਲਿਟੀ ਬਹੁਤ ਹੀ ਵਧੀਆ ਹੈਗੀ। ਤੁਸੀਂ ਦੋ ਸਾਲ ਇਹਨੂੰ ਬਾਹਰ ਅੰਦਰ ਕੱਪੜੇ ਕੇ ਮਰਜ਼ੀ ਆਰਾਮ ਨਾਲ ਪਹਿਨ ਸਕਦੇ ਹੋਗੇ, ਕੋਈ ਕੱਪੜੇ ਦੀ ਕੰਪਲੇਂਟ ਨਹੀਂ, ਕੋਈ ਕੱਪੜਾ ਖਰਾਬ ਨਹੀਂ ਹੁੰਦਾ ਹੈਗਾ। ਬਹੁਤ ਹੀ ਸੋਹਣੀ ਕਾਟਨ ਹੈਗੀ। ਲਓ, ਦੁਬਾਰਾ ਦੁਬਾਰਾ ਬਹੁਤ ਹੀ ਆਪਣੇ ਇਹਦੇ ਕੱਪੜੇ ਨੂੰ ਸਰਾਹਿਆ ਹੈਗਾ, ਬਹੁਤ ਹੀ ਕਹਿੰਦੇ ਸੀ ਬਹੁਤ ਹੀ ਸੋਹਣੇ ਕੱਪੜੇ ਨੇ ਤੁਹਾਡੇ। ਅਤੇ ਜਿਹਨਾਂ ਭੈਣਾਂ ਕੋਲ ਸੂਟ ਆਰਡਰ ਕੀਤੇ ਨੇਗੇ, ਬਹੁਤ ਹੀ ਜ਼ਿਆਦਾ ਨਾ ਸੂਟਾਂ ਦੀ ਤਾਰੀਫ ਕੀਤੀ ਹੈਗੀ, ਬਹੁਤ ਸੋਹਣੇ ਸੂਟ ਨੇਗੇ। ਅਤੇ ਤੁਸੀਂ ਪਲੀਜ਼ ਇੱਕ ਵਾਰ ਜ਼ਰੂਰ ਆਰਡਰ ਕਰਕੇ ਦੇਖਿਓ ਜਿਹਨਾਂ ਨੇ ਨਹੀਂ ਸੂਟ ਆਰਡਰ ਕੀਤੇ। ਚਲੋ ਮਿਲਦੇ ਆਪਾਂ ਕੱਲ੍ਹ ਨੂੰ ਨਵੇਂ ਸੂਟਾਂ ਦੀ ਕਲੈਕਸ਼ਨ ਦੇ ਨਾਲ ਅਤੇ ਨਵੇਂ ਨਵੇਂ ਸੋਹਣੇ ਪ੍ਰਿੰਟਾਂ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ, ਬਾਏ।